ਸਭ ਤੋਂ ਪਹਿਲਾਂ ਮੇਰੇ ਵੱਲੋਂ ਸਰਦਾਰ ਕਰਮਜੀਤ ਸਿੰਘ ਜੀ ਲਾਹੌਰਾਂ, ਜਿਹੜੇ ਕਿ ਅਕਾਲੀ ਦਲ ਦੇ ਬਹੁਤ ਪੁਰਾਣੇ ਵਰਕਰ ਔਰ ਸਾਬਕਾ ਸਰਪੰਚ ਵੀ ਨੇ ਜੀ, ਅੱਜ aam aadmi party ਦੇ ਵਿੱਚ ਸ਼ਾਮਲ ਹੋਏ ਨੇ। ਮੈਂ ਇਹਨਾਂ ਨੂੰ ਦਿਲ ਦੀ ਗਹਿਰਾਈਆਂ ਤੋਂ ਬਹੁਤ-ਬਹੁਤ ਮੁਬਾਰਕਬਾਦ ਪੇਸ਼ ਕਰਦਾ ਔਰ ਇਹਨਾਂ ਦਾ ਮਾਣ ਸਤਿਕਾਰ, ਇਹਨਾਂ ਨੂੰ ਜੋ ਵੀ ਇਹਨਾਂ ਕੋਲੇ ਬਹੁਤ ਇੱਕ ਅੱਛਾ ਗੁਣ ਹੈ ਜੀ ਕਿ ਹਰੇਕ ਨਾਲ ਬੜਾ ਮਿੱਠੇ ਸੁਭਾਅ ਨਾਲ ਬੋਲਦੇ ਨੇ ਔਰ ਹਰੇਕ ਨਾਲ ਮਿਲਵਰਤਨ ਇਹਨਾਂ ਦਾ, ਤੇ ਇਹਨਾਂ ਦੀ ਡਿਊਟੀ ਵੀ ਜ਼ਰੂਰ ਲਾਵਾਂਗੇ ਜੀ, ਕਿਉਂਕਿ ਪਾਰਟੀ ਨੂੰ ਹੋਰ ਮਜ਼ਬੂਤ ਕੀਤਾ ਜਾ ਸਕੇ।
ਕੀ ਇਹ ਜਿਹੜਾ ਫੈਸਲਾ ਇਹਨਾਂ ਵੱਲੋਂ ਲਿਆ ਗਿਆ ਲੋਕ ਸਭਾ ਚੋਣਾਂ ਦੇ ਵਿੱਚ, ਕਿਸ ਤਰ੍ਹਾਂ ਤਿਆਰੀ ਆ aam aadmi party?
ਦੇਖੋ ਜੀ, ਦੇਖੋ, ਲੋਕ ਸਭਾ ਸਿਰ ਤੇ ਹੈ ਜੀ, ਔਰ ਵੈਸੇ ਵੀ ਪੰਜਾਬ ਦੇ ਵਿੱਚ ਜਿਹੜਾ ਇਸ ਵਕਤ ਜਿਹੜਾ ਸਮੀਕਰਨ ਹੈ ਜੀ, ਪੰਜਾਬ ਦੇ ਵਿੱਚ ਸਰਦਾਰ ਭਗਵੰਤ ਮਾਨ ਜੀ ਮੁੱਖ ਮੰਤਰੀ ਪੰਜਾਬ, ਉਹਨਾਂ ਦੀ ਸਾਫ਼ ਨੀਤੀ, ਸਪਸ਼ਟ ਨੀਤੀ, ਇਮਾਨਦਾਰ ਨੀਤੀ ਜਿਹੜੀ ਹੈ ਉਹ ਬੜੀ ਕਾਰਗਰ ਸਿੱਧ ਹੋ ਰਹੀ ਹੈ। ਜਿਵੇਂ ਨੌਜਵਾਨ ਬੱਚਿਆਂ ਨੂੰ ਨੌਕਰੀਆਂ ਮਿਲ ਰਹੀਆਂ ਨੇ ਔਰ ਲਗਾਤਾਰ ਜਿਹੜਾ ਜੀ ਪੰਜਾਬ ਦੀ ਜਿਹੜੀ ਇਕਨੋਮੀ ਉਹ ਗਰੋ ਹੋ ਰਹੀ ਹੈ ਔਰ ਸਿਹਤ ਨੂੰ ਲੈ ਕੇ, ਸਿੱਖਿਆ ਨੂੰ ਲੈ ਕੇ ਚੰਗੇ ਉਪਰਾਲੇ ਕੀਤੇ ਜਾ ਰਹੇ ਨੇ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ, ਚਾਹੇ ਮੈਡੀਕਲ ਹਸਪਤਾਲ ਨੇ, ਚਾਹੇ ਆਮ ਆਦਮੀ ਕਲੀਨਿਕ ਦੀ ਗੱਲ ਹੈ, ਚਾਹੇ ਸਿੱਖਿਆ ਦੇ ਵਿੱਚ ਜਿਹੜੀ ਹੈ ਜੀ ਨਵੀਂ ਭਰਤੀਆਂ ਦੀ ਗੱਲ ਹੈ, ਚਾਹੇ ਨਵੇਂ ਐਮੀਨੈਂਸ ਸਕੂਲ ਬਣਨ ਦੀ ਗੱਲ ਹੈ, ਉਹ ਸਾਰੇ ਕਿਤੇ ਜਿਹੜੀ aam aadmi party ਬਹੁਤ ਅੱਛੇ ਤਰੀਕੇ ਨਾਲ ਕੰਮ ਜਿਹੜਾ ਕਰ ਰਹੀ ਹੈ। ਸੋ ਇਸ ਨੀਤੀ ਤੋਂ ਪ੍ਰਭਾਵਿਤ ਹੋ ਕੇ ਜਿਹੜੇ ਅੱਜ ਕਰਮਜੀਤ ਸਿੰਘ ਜੀ ਵੀ ਸ਼ਾਮਲ ਹੋਏ ਨੇ aam aadmi party 'ਚ, ਔਰ ਮੈਂ ਪੰਜਾਬ ਦੇ ਲੋਕਾਂ ਨੂੰ ਵੀ ਬੇਨਤੀ ਕਰਦਾ ਕਿ ਆਪਾਂ ਸਾਰੇ ਮਿਲ ਕੇ, ਜਿਵੇਂ ਤੁਸੀਂ 22 ਦੇ ਵਿੱਚ ਬਹੁਤ ਵੱਡਾ ਮਾਣ ਸਤਿਕਾਰ ਦਿੱਤਾ ਔਰ ਜਿਹੜੀ ਹੁਣ ਇਲੈਕਸ਼ਨ ਆ ਰਹੀ ਹੈ 24 ਦੀ, ਇਹਦੇ ਵਿੱਚ ਵੀ ਆਪਾਂ ਵੱਧ ਚੜ੍ਹ ਕੇ ਹਿੱਸਾ ਪਾਈਏ ਔਰ ਲੋਕ ਸਭਾ ਪਟਿਆਲਾ ਜਿਹੜੀ ਹੈ ਇਹ ਸੀਟ ਜਿੱਤ ਕੇ ਜਿਹੜੀ ਹੈ ਅਰਵਿੰਦ ਕੇਜਰੀਵਾਲ ਸਾਹਿਬ, ਭਗਵੰਤ ਮਾਨ ਸਾਹਿਬ ਦੀ ਝੋਲੀ 'ਚ ਪਾਈਏ।
ਜਿਹੜੀ ਮਿੱਤਰਤਾ ਦੀ ਮਾਨ ਸਾਹਿਬ ਨਾਲ ਪਹਿਲਾਂ ਤੋਂ, ਜਦ ਤੋਂ ਇਹ ਹਲਕਾ ਇੰਚਾਰਜ ਉਰੇ ਲੱਗਦੇ ਰਹੇ ਨੇ, ਉਦੋਂ ਤੋਂ ਇਹਨਾਂ ਦੇ ਨਾਲ ਮਿੱਤਰਤਾ ਸੀ। ਇਹਨਾਂ ਦਾ ਮਿਲਵਰਤਨ ਦਾ ਸੁਭਾਅ ਦੇਖ ਕੇ, ਚਲੋ ਜਦ ਵੀ ਕੋਈ ਕਿਸੇ ਕੰਮਕਾਰ ਨੂੰ ਅਸੀਂ ਕਹਿੰਦੇ ਹਾਂ ਤਾਂ ਇਹ ਮੂਹਰੇ ਹੋ ਕੇ ਸਾਡਾ ਕੰਮਕਾਰ ਕਰਦੇ ਨੇ। ਇਹਨਾਂ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਮੈਂ ਇਹਨਾਂ ਨਾਲ ਹੱਥ ਮਿਲਾਇਆ।
ਅਕਾਲੀ ਦਲ ਤੇ aam aadmi party ਦੇ ਵਿੱਚ ਕੀ ਅੰਤਰ ਹੈ?
ਨਹੀਂ, ਅੰਤਰ ਤਾਂ ਚਲੋ ਮੈਂ ਨਿੱਜੀ ਤੌਰ ਤੇ ਪਾਰਟੀ 'ਚ ਨੂੰ ਪਹਿਲਾਂ ਸ਼ਾਮਲ ਹੋਇਆ, ਪਹਿਲਾਂ ਨਿੱਜੀ ਪਾਰਟੀ ਦਾ ਮੈਨੂੰ ਕੋਈ ਬਹੁਤਾ ਅੰਤਰ ਮੈਂ ਦੇਖਣਾ ਨਹੀਂ ਚਾਹੁੰਦਾ, ਪਰ ਜਿਹੜਾ ਮੈਂ ਮਾਨ ਸਾਹਿਬ ਨਾਲ ਹੱਥ ਮਿਲਾਇਆ, ਇਹ ਸਾਡੀ ਆਪਸ ਵਿੱਚ ਪਹਿਲਾਂ ਤੋਂ, ਜਦ ਤੋਂ ਇਹ ਹਲਕਾ ਇੰਚਾਰਜ ਨੇ, ਜਦ ਤੋਂ ਮਤਲਬ ਹੈ ਵੀ ਮੇਰੇ ਨਾਲ ਤੇ ਅਸੀਂ ਮੋਢੇ ਤੇ ਮੋਢਾ ਜੋੜ ਕੇ ਕੰਮ ਕਰਦੇ ਹਾਂ।
ਇਹ ਦੋਸਤੀ ਲੰਬਾ ਸਮਾਂ ਚੱਲੂ?
ਇਹ ਚੱਲਣ ਦੇ ਕਾਰਨ ਚੱਲ ਦੋਸਤੀ ਦਾ ਜਦ ਪਹਿਲਾਂ ਬਗੈਰ ਉਹ ਤੋਂ ਚੱਲ ਰਹੀ ਹੈ ਤਾਂ ਹੁਣ ਤਾਂ ਚੱਲੂ।
ਤੇ ਅੱਜ
ਭਰਾ ਕਰਮਜੀਤ ਸਿੰਘ ਸਾਡੀ ਪਾਰਟੀ ਨੇ ਜੁਆਇਨ ਕੀਤੇ ਨੇ। ਇਹ ਐਮਐਲਏ ਸਾਹਿਬ ਦਾ ਸੁਭਾਅ ਬਹੁਤ ਵਧੀਆ ਹੈ, ਇਸ ਕਰਕੇ ਸਾਡੇ ਬੰਦੇ ਇੱਧਰ ਨੂੰ ਆ ਰਹੇ।